ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 106 ਤੇ 107 ਉੱਤੇ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਪੰਚਮ ਪਾਤਸ਼ਾਹ ਜੀ ਦੀ ਬਾਣੀ ਰਾਗ ਮਾਝ ਵਿੱਚ ਚੱਲ ਰਹੀ ਹੈ ਜੀ। ਮਾਝ ਮਹੱਲਾ ਪੰਜਵਾਂ। ਮਨ ਤਨ ਤੇਰਾ ਧਨ ਵੀ ਤੇਰਾ, ਤੂੰ ਠਾਕੁਰ ਸੁਆਮੀ ਪ੍ਰਭ ਮੇਰਾ। ਜੀਉ ਪਿੰਡ ਸਭ ਰਾਸ ਤੁਮਾਰੀ, ਤੇਰਾ ਜੋਰ ਗੋਪਾਲਾ ਜੀਓ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ, ਹੇ ਪਰਮਾਤਮਾ ਜੀ, ਮੇਰਾ ਮਨ ਤੇ ਮੇਰਾ ਤਨ ਇਹ ਤੇਰਾ ਹੀ ਦਿੱਤਾ ਹੋਇਆ, ਤੇ ਜਿਹੜਾ ਧਨ ਆ ਇਹ ਵੀ ਤੇਰਾ ਹੀ ਦਿੱਤਾ ਹੋਇਆ। ਤੂੰ ਮੇਰਾ ਬੇਅੰਤ ਸੁਆਮੀ ਮਾਲਕ ਹੈ। ਇਹ ਮੇਰਾ ਸਰੀਰ, ਮੇਰੀ ਜਿੰਦ, ਇਹ ਸਾਰੀ ਤੇਰੀ ਦਿੱਤੀ ਹੋਈ ਪੂੰਜੀ ਆ। ਕਹਿੰਦੇ ਜੋ ਮੈਨੂੰ ਮਾਣ ਤਾਣ ਜੋ ਦਿੱਤਾ ਹੈ, ਹੇ ਗੋਪਾਲ ਜੀ, ਇਹ ਤੇਰਾ ਹੀ ਹੈ ਸਾਰਾ ਕੁਝ। ਸਦਾ ਸਦਾ ਤੂੰ ਹੈ ਸੁਖਦਾਈ। ਕਹਿੰਦੇ ਹਮੇਸ਼ਾ ਹੀ ਜੀਵਾਂ ਨੂੰ ਤੂੰ ਸੁੱਖ ਦੇਣ ਵਾਲਾ ਹੈ। ਨਿਵ ਨਿਵ ਲਾਗਾਂ ਤੇਰੀ ਪਾਈ। ਕਹਿੰਦੇ ਮੈਂ ਸਤਿਕਾਰ ਦੇ ਵਿੱਚ ਹਮੇਸ਼ਾ ਹੀ ਤੇਰੇ ਪੈਰੀਂ ਪੈਂਦਾ ਹਾਂ, ਤੇਰੇ ਚਰਨਾਂ ਤੇ ਡਿੱਗਦਾ ਹਾਂ। ਕਾਰ ਕਮਾਵਾਂ ਜੇ ਤੁਧ ਭਾਵਾਂ, ਜਾਂ ਤੂੰ ਦੇਹ ਦਿਆਲਾ ਜੀਓ। ਕਹਿੰਦੇ ਹੇ ਦਿਆਲ ਪਰਮੇਸ਼ਰ ਜੀ, ਕਹਿੰਦੇ ਜਿਸ ਤਰ੍ਹਾਂ ਦੀ ਕਹਿੰਦੇ ਕਾਰ ਮੇਰੇ ਕੋਲੋਂ ਤੈਨੂੰ ਕਰਾਉਣੀ ਚੰਗੀ ਲੱਗਦੀ ਆ, ਕਹਿੰਦੇ ਮੈਂ ਉਹੀ ਕਾਰ ਕਰਦਾ ਹਾਂ, ਮੈਂ ਉਹੀ ਕੰਮ ਕਰਦਾ ਹਾਂ ਜਿਹੜਾ ਤੂੰ ਮੈਨੂੰ ਕਰਨ ਲਈ ਦਿੰਦਾ ਹੈ। ਪ੍ਰਭ ਤੁਮ ਤੇ ਲਹਿਣਾ ਤੂੰ ਮੇਰਾ ਗਹਿਣਾ। ਕਹਿੰਦੇ ਹੇ ਪਰਮਾਤਮਾ ਜੀ, ਸਾਰਾ ਕੁਛ ਤੇਰਾ ਦਿੱਤਾ ਹੋਇਆ ਲੈਂਦੇ ਹਾਂ। ਕਹਿੰਦੇ ਮੇਰੇ ਆਤਮਿਕ ਜੀਵਨ ਨੂੰ ਸੁੰਦਰ ਬਣਾਉਣ ਵਾਲਾ ਗਹਿਣਾ ਵੀ ਤੇਰੇ ਕੋਲ ਹੀ ਹੈ। ਜੋ ਤੂੰ ਦੇਹ ਸੋਈ ਸੁਖ ਸਹਿਣਾ, ਜਿੱਥੈ ਰੱਖੈ ਬੈਕੁੰਠ ਤਿਥਾਈ, ਤੂੰ ਸਭਨਾ ਕੇ ਪ੍ਰਤਪਾਲਾ ਜੀਓ। ਕਹਿੰਦੇ ਜੋ ਵੀ ਸੁੱਖ ਮੈਨੂੰ ਤੈਨੂੰ ਦਿੰਦਾ ਪਰਮਾਤਮਾ ਜੀ, ਮੈਨੂੰ ਉਹੀ ਕਬੂਲ ਆ। ਕਹਿੰਦੇ ਜਿੱਥੇ ਵੀ ਤੂੰ ਮੈਨੂੰ ਰੱਖਦਾ ਪਰਮਾਤਮਾ ਜੀ, ਜਿਹੜੀ ਜਗ੍ਹਾ ਤੇ ਵੀ, ਕਹਿੰਦੇ ਮੈਨੂੰ ਕਹਿੰਦੇ ਸਾਰਿਆਂ ਦੇ ਪ੍ਰਤਿਪਾਲਕ ਪਰਮਾਤਮਾ ਜੀ, ਕਹਿੰਦੇ ਜਿੱਥੇ ਵੀ ਤੂੰ ਮੈਨੂੰ ਰੱਖਦਾ, ਜਿਹੜੀ ਵੀ ਹਾਲਤ ਵਿੱਚ ਮੈਨੂੰ ਤੂੰ ਰੱਖਦਾ ਪਰਮਾਤਮਾ ਜੀ, ਕਹਿੰਦੇ ਮੇਰੇ ਲਈ ਉਹੀ ਸਵਰਗ ਹੈ।
ਸਿਮਰ ਸਿਮਰ ਨਾਨਕ ਸੁਖ ਪਾਇਆ, ਆਠ ਪਹਿਰ ਤੇਰੇ ਗੁਣ ਗਾਇਆ। ਸਗਲ ਮਨੋਰਥ ਪੂਰਨ ਹੋਏ, ਕਦੇ ਨਾ ਹੋਏ ਦੁਖਾਲਾ ਜੀਓ। ਹਾਂਜੀ, ਨਾਨਕ ਜੀ ਕਹਿੰਦੇ ਨੇ ਕਿ ਜਿਸ ਜੀਵ ਨੇ ਵੀ ਪਰਮਾਤਮਾ ਦੇ ਗੁਣ ਅੱਠੇ ਪਹਿਰ ਗਾਏ ਨੇ, ਉਹਨੇ ਹਮੇਸ਼ਾ ਹੀ ਪਰਮਾਤਮਾ ਨੂੰ ਯਾਦ ਕਰ ਕਰਕੇ, ਪਰਮਾਤਮਾ ਦਾ ਨਾਮ ਜਪ ਜਪ ਕੇ ਸੁੱਖ ਪਾਇਆ ਹੈ ਤੇ ਉਹਦੇ ਸਾਰੇ ਹੀ ਕਹਿੰਦੇ ਕੰਮ ਸੰਪੂਰਨ ਹੋ ਗਏ ਨੇ, ਸਾਰੇ ਹੀ ਉਹਦੇ ਮਨੋਰਥ ਸੰਪੂਰਨ ਹੋ ਗਏ ਨੇ ਤੇ ਉਹਨੂੰ ਕਦੇ ਵੀ ਕੋਈ ਦੁੱਖ ਨਹੀਂ ਵਿਆਪਦਾ। ਮਾਝ ਮਹੱਲਾ ਪੰਜਵਾਂ। ਪਾਰ ਬ੍ਰਹਮ ਪ੍ਰਭ ਮੇਘ ਪਠਾਇਆ, ਜਲ ਥਲ ਮਹੀਅਲ ਦਹਿ ਦਿਸ ਵਰਸਾਇਆ। ਸਾਂਤ ਭਈ ਬੁਝੀ ਸਭ ਤ੍ਰਿਸ਼ਨਾ, ਅਨੰਦ ਪਿਆ ਸਭ ਠਾਈ ਜੀਓ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਜਦੋਂ ਪਰਮਾਤਮਾ ਨੇ ਕਹਿੰਦੇ ਬੱਦਲ ਨੂੰ ਵਰਖਾ ਕਰਨ ਲਈ ਭੇਜਿਆ, ਤਾਂ ਕਹਿੰਦੇ ਫਿਰ ਦਸੀਂ ਪਾਸੀਂ, ਸਾਰੇ ਪਾਸੇ ਧਰਤੀ ਤੇ, ਜਲ ਵਿੱਚ, ਕਹਿੰਦੇ ਪੁਲਾੜ, ਸਾਰੇ ਪਾਸੇ ਕਹਿੰਦੇ ਫਿਰ ਵਰਖਾ ਹੁੰਦੀ ਆ। ਵਰਖਾ ਹੋਣ ਦੇ ਨਾਲ ਸਾਰੇ ਜੀਵਾਂ ਦੀ ਤ੍ਰੇਹ ਮਿਟ ਜਾਂਦੀ ਆ ਤੇ ਸਾਰੇ ਬਹੁਤ ਖੁਸ਼ ਹੁੰਦੇ ਨੇ। ਇਸ ਤਰ੍ਹਾਂ ਹੀ ਕਹਿੰਦੇ ਜਦੋਂ ਪਰਮਾਤਮਾ ਜੀ ਗੁਰੂ ਪਰਮੇਸ਼ਰ ਨੂੰ ਨਾਮ ਜਲ ਦੀ ਵਰਖਾ ਲਈ ਭੇਜਦੇ ਨੇ, ਫਿਰ ਕਹਿੰਦੇ ਸਾਰੇ ਜੀਵਾਂ ਦੀ ਜਿਹੜੀ ਤ੍ਰਿਸ਼ਨਾ ਵਾਲੀ ਕਹਿੰਦੇ ਅਗਨੀ ਹੁੰਦੀ ਆ, ਉਹ ਬੁਝ ਜਾਂਦੀ ਆ ਤੇ ਸਾਰਿਆਂ ਦੇ ਮਨ ਸ਼ਾਂਤ ਹੋ ਜਾਂਦੇ ਨੇ ਤੇ ਸਾਰਿਆਂ ਨੂੰ ਆਤਮਿਕ ਆਨੰਦ ਪ੍ਰਾਪਤ ਹੋ ਜਾਂਦਾ, ਕਿਉਂਕਿ ਨਾਮ ਜਲ ਦੀ ਵਰਖਾ ਗੁਰੂ ਵੱਲੋਂ ਹੋ ਜਾਂਦੀ ਆ। ਵਾਹਿਗੁਰੂ ਜੀ, ਵਾਹਿਗੁਰੂ। ਸੁਖ ਦਾਤਾ ਦੁਖ ਭੰਜਨ ਹਾਰਾ, ਆਪੇ ਬਖਸ਼ ਕਰੈ ਜੀ ਸਾਰਾ। ਕਹਿੰਦੇ ਵਾਹਿਗੁਰੂ ਜੀ, ਪਰਮਾਤਮਾ ਜੀ ਕਹਿੰਦੇ ਦੁੱਖਾਂ ਨੂੰ ਖਤਮ ਕਰਨ ਵਾਲਾ ਹੈ ਤੇ ਸੁੱਖ ਦੇਣ ਵਾਲਾ ਹੈ। ਆਪੇ ਹੀ ਆਪਣੀ ਕਿਰਪਾ ਕਰਕੇ ਸਾਰੇ ਜੀਆਂ ਦੀ ਪਾਲਣਾ ਕਰਦਾ ਹੈ, ਸਾਂਭ ਸੰਭਾਲ ਕਰਦਾ ਹੈ। ਆਪਣੇ ਕੀਤੇ ਨੂੰ ਆਪ ਪ੍ਰਤਪਾਲੇ, ਪੈ ਪੈਰੀਂ ਤਿਸੈ ਮਨਾਈ ਜੀਓ। ਕਹਿੰਦੇ ਜੋ ਵੀ ਪਰਮਾਤਮਾ ਨੇ ਪੈਦਾ ਕੀਤੇ ਨੇ ਜੀਵ, ਸਾਰਿਆਂ ਦੀ ਪ੍ਰਤਪਾਲਣਾ ਵੀ ਪਰਮਾਤਮਾ ਜੀ ਆਪ ਹੀ ਕਰਦੇ ਨੇ। ਕਹਿੰਦੇ ਮੈਂ ਪਰਮਾਤਮਾ ਨੂੰ ਪ੍ਰਸੰਨ ਕਰਨ ਦੇ ਲਈ ਪਰਮਾਤਮਾ ਦੇ ਚਰਨਾਂ ਦੀ ਸ਼ਰਨ ਲੈਂਦਾ ਹਾਂ।
ਜਾ ਕੀ ਸਰਣ ਪਿਆ ਗਤ ਪਾਈਐ, ਸਾਸ ਸਾਸ ਹਰ ਨਾਮ ਧਿਆਈਐ। ਕਹਿੰਦੇ ਉਹ ਪਰਮਾਤਮਾ ਜੀ ਜਿਹਦੀ ਸ਼ਰਨ ਪਿਆਂ ਅਸੀਂ ਸਭ ਤੋਂ ਉੱਚੀ ਆਤਮਿਕ ਅਵਸਥਾ ਪ੍ਰਾਪਤ ਕਰ ਲੈਂਦੇ ਹਾਂ। ਸਾਨੂੰ ਹਰ ਇੱਕ ਸਾਹ ਦੇ ਨਾਲ ਉਸ ਪਰਮਾਤਮਾ ਦਾ ਨਾਮ ਧਿਆਉਣਾ ਚਾਹੀਦਾ ਹੈ। ਤਿਸ ਬਿਨ ਹੋਰ ਨ ਦੂਜਾ ਠਾਕੁਰ, ਸਭ ਤਿਸੈ ਕੀਆ ਜਾਈ ਜੀਉ। ਕਹਿੰਦੇ ਉਸ ਪਰਮਾਤਮਾ ਤੋਂ ਬਿਨਾਂ ਹੋਰ ਦੂਜਾ ਕੋਈ ਮਾਲਕ ਨਹੀਂ ਹੈ। ਸਾਰੀ ਜਗ੍ਹਾ ਤੇ ਉਹ ਪਰਮਾਤਮਾ ਹੀ ਵਿਆਪਕ ਹੈ, ਸਾਰੀਆਂ ਥਾਵਾਂ ਪਰਮਾਤਮਾ ਦੀਆਂ ਹੀ ਹਨ। ਤੇਰਾ ਮਾਣ ਤਾਣ ਪ੍ਰਭ ਤੇਰਾ, ਤੂੰ ਸੱਚਾ ਸਾਹਿਬ ਗੁਣੀ ਗਹਿਰਾ। ਨਾਨਕ ਦਾਸ ਕਹੇ ਬੇਨੰਤੀ, ਆਠ ਪਹਿਰ ਤੁਧ ਧਿਆਈ ਜੀਉ। ਕਹਿੰਦੇ ਹੇ ਪਰਮਾਤਮਾ ਜੀ, ਜੋ ਮਾਣ ਹੈ, ਜੋ ਤਾਣ ਹੈ, ਉਹ ਤੇਰਾ ਹੀ ਹੈ ਸਾਰਾ, ਤੂੰ ਹੀ ਦਿੱਤਾ ਹੈ। ਤੂੰ ਸੱਚਾ ਸਾਹਿਬ ਹੈ, ਸਦਾ ਰਹਿਣ ਵਾਲਾ ਹੈ, ਤੇਰੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ, ਤੇਰੇ ਗੁਣਾਂ ਦੀ ਗਹਿਰਾਈ ਦਾ ਅੰਤ ਨਹੀਂ ਪਾਇਆ ਜਾ ਸਕਦਾ। ਕਿ ਨਾਨਕ ਦਾਸ ਬੇਨਤੀ ਕਰਦੇ ਨੇ ਕਿ ਹੇ ਪਰਮਾਤਮਾ ਜੀ, ਮੇਰੇ ਤੇ ਮਿਹਰ ਕਰ, ਮਿਹਰ ਕਰ ਕਿ ਅੱਠੇ ਪਹਿਰ ਮੈਂ ਤੇਰਾ ਨਾਮ ਧਿਆਉਂਦਾ ਰਹਾਂ। ਵਾਹਿਗੁਰੂ ਜੀ, ਵਾਹਿਗੁਰੂ ਜੀ। ਮਾਝ ਮਹੱਲਾ ਪੰਜਵਾਂ। ਸਭੇ ਸੁਖ ਭਏ ਪ੍ਰਭ ਤੁਠੇ, ਗੁਰ ਪੂਰੇ ਕੇ ਚਰਨ ਮਨ ਵੁਠੇ। ਕਹਿੰਦੇ ਜਦੋਂ ਪਰਮਾਤਮਾ ਜੀ ਖੁਸ਼ ਹੁੰਦੇ ਨੇ ਤਾਂ ਸਾਨੂੰ ਸਾਰੇ ਹੀ ਸੁੱਖ ਮਿਲ ਜਾਂਦੇ ਨੇ, ਤੇ ਪਰਮਾਤਮਾ ਜੀ ਦੇ ਖੁਸ਼ ਹੋਣ ਦੇ ਨਾਲ ਹੀ ਸਾਡੇ ਮਨ ਦੇ ਵਿੱਚ ਗੁਰੂ ਪਰਮੇਸ਼ਰ ਦੇ ਚਰਨ ਵਸ ਜਾਂਦੇ ਨੇ। ਸਹਿਜ ਸਮਾਧ ਲੱਗੀ ਲਿਵ ਅੰਤਰ, ਸੋ ਰਸ ਸੋਈ ਜਾਣੈ ਜੀਉ। ਕਹਿੰਦੇ ਜਿਸ ਜੀਵ ਨੂੰ ਆਤਮਿਕ ਅਡੋਲਤਾ ਪ੍ਰਾਪਤ ਹੁੰਦੀ ਆ, ਜੋ ਜੀਵ ਆਤਮਿਕ ਅਡੋਲਤਾ ਦੇ ਵਿੱਚ ਟਿਕ ਕੇ ਪਰਮਾਤਮਾ ਦੇ ਨਾਮ ਦੇ ਵਿੱਚ ਲਿਵ ਲਾਈ ਰੱਖਦੇ ਨੇ ਅੰਤਰ ਆਤਮੇ, ਉਹ ਜੋ ਆਨੰਦ ਬਣਦਾ ਹੈ ਉਹ ਉਹੀ ਜਾਣਦੇ ਨੇ। ਜਿਨ੍ਹਾਂ ਨੇ ਅੰਤਰ ਆਤਮੇ ਉਸ ਪਰਮਾਤਮਾ ਦੇ ਨਾਲ ਲਿਵ ਲਾਈ ਆ, ਉਹ ਕਿੰਨਾ ਕੁ ਨਾਮ ਰਸ ਉਹਨਾਂ ਨੂੰ ਮਿਲਦਾ ਤੇ ਕਿੰਨਾ ਕੁ ਆਨੰਦ ਆ, ਇਹਨੂੰ ਉਹੀ ਜਾਣਦੇ ਨੇ। ਅਗਮ ਅਗੋਚਰ ਸਾਹਿਬ ਮੇਰਾ, ਘਟ ਘਟ ਅੰਤਰ ਵਰਤੈ ਨੇਰਾ।
ਸਦਾ ਅਲਿਪਤ ਜੀਆਂ ਕਾ ਦਾਤਾ, ਕੋ ਵਿਰਲਾ ਆਪ ਪਛਾਣੈ ਜੀਉ। ਕਹਿੰਦੇ ਇਹ ਮੇਰਾ ਸਾਹਿਬ, ਮੇਰੇ ਪਰਮਾਤਮਾ ਜੀ, ਕਹਿੰਦੇ ਅਥਾਹ ਨੇ, ਸਾਡੀ ਪਹੁੰਚ ਤੋਂ ਪਰੇ ਨੇ, ਸਾਡੀਆਂ ਗਿਆਨ ਇੰਦਰੀਆਂ ਦੀ ਪਹੁੰਚ ਪਰਮਾਤਮਾ ਤੱਕ ਨਹੀਂ ਹੋ ਸਕਦੀ। ਉਹ ਘਟ ਘਟ ਹਰ ਇੱਕ ਸਰੀਰ ਵਿੱਚ ਵਸਦੇ ਨੇ ਤੇ ਸਾਰਿਆਂ ਦੇ ਨੇੜੇ ਵਸਦੇ ਨੇ। ਨੇੜੇ ਵਸਦਿਆਂ ਹੋਇਆਂ ਵੀ ਉਹ ਸਾਰਿਆਂ ਤੋਂ ਨਿਰਲੇਪ ਨੇ। ਉਹ ਦਾਤਾ ਜੀ ਸਾਰਿਆਂ ਤੋਂ ਨਿਰਲੇਪ ਨੇ, ਪਰ ਕੋਈ ਵਿਰਲਾ ਹੀ ਇਹ ਸਾਰੀ ਖੇਡ ਨੂੰ ਪਛਾਣਦਾ ਹੈ। ਕੋਈ ਵਿਰਲਾ ਹੀ ਇਹ ਜਾਣਦਾ ਵੀ ਉਹ ਪਰਮਾਤਮਾ ਹੈ ਘਟ ਘਟ ਦੇ ਵਿੱਚ ਤੇ ਨਿਰਲੇਪ ਵੀ ਹੈ। ਤੇ ਕੋਈ ਵਿਰਲਾ ਹੀ ਆਪਣੇ ਅੰਤਰ ਆਤਮੇ, ਆਪਣੇ ਆਪੇ ਨੂੰ ਪਹਿਚਾਣ ਕੇ ਪਰਮਾਤਮਾ ਦੀ ਇਸ ਖੇਡ ਨੂੰ ਸਮਝਦਾ ਹੈ। ਪ੍ਰਭ ਮਿਲਣੈ ਕੀ ਇਹ ਨਿਸਾਣੀ, ਮਨ ਇੱਕੋ ਸੱਚਾ ਹੁਕਮ ਪਛਾਣੀ। ਕਹਿੰਦੇ ਪਰਮਾਤਮਾ ਨੂੰ ਮਿਲਣ ਦੀ ਇਹ ਨਿਸ਼ਾਨੀ ਆ, ਕਹਿੰਦੇ ਉਹ ਜੀਵ ਆਪਣੇ ਮਨ ਦੇ ਵਿੱਚ ਉਸ ਪਰਮਾਤਮਾ ਦੀ ਜਿਹੜੀ ਰਜ਼ਾ ਹੈਗੀ ਆ, ਜਿਹੜਾ ਹੁਕਮ ਹੈਗਾ, ਉਹਨੂੰ ਸੱਚਾ ਮੰਨਦਾ ਕਿ ਉਹਦਾ ਜਿਹੜਾ ਭਾਣਾ ਉਹੀ ਸੱਚਾ ਹੈ। ਸਹਿਜ ਸੰਤੋਖ ਸਦਾ ਤ੍ਰਿਪਤਾਸੇ, ਅਨੰਦ ਖਸਮ ਕੈ ਭਾਣੈ ਜੀਉ। ਜੋ ਫਿਰ ਕਹਿੰਦੇ ਵੀ ਪਰਮਾਤਮਾ ਦਾ ਨਾਮ ਜਪਦੇ ਨੇ, ਉਹਨਾਂ ਨੂੰ ਸਦਾ ਹੀ ਸਹਿਜ ਰਹਿੰਦਾ, ਸੰਤੋਖ ਰਹਿੰਦਾ ਤੇ ਸਦਾ ਹੀ ਕਹਿੰਦੇ ਉਹਨਾਂ ਨੂੰ ਮਾਇਆ ਵੱਲੋਂ ਤ੍ਰਿਪਤੀ ਰਹਿੰਦੀ ਆ ਤੇ ਉਹ ਪਰਮਾਤਮਾ ਦੇ ਭਾਣੇ ਵਿੱਚ ਬੜੇ ਆਨੰਦ ਵਿੱਚ ਰਹਿੰਦੇ ਨੇ। ਹੱਥੀ ਦਿੱਤੀ ਪ੍ਰਭ ਦੇਵਨ ਹਾਰੈ, ਜਨਮ ਮਰਨ ਰੋਗ ਸਭ ਨਿਵਾਰੇ। ਹੱਥੀ ਕਹਿੰਦੇ ਸੀਗੇ ਪਿਛਲੇ ਸਮੇਂ ਦੇ ਵਿੱਚ, ਪੁਰਾਣੇ ਜ਼ਮਾਨੇ 'ਚ, ਜਦੋਂ ਕਹਿੰਦੇ ਸੀਗੀਆਂ ਵੀ ਮਾਤਾਵਾਂ ਕੋਈ ਹੁੰਦੀ ਸੀ, ਫੱਕੀ ਬਣਾ ਲੈਂਦੀਆਂ ਸੀ ਸੌਂਫ, ਜਵੈਣ ਇੱਦਾਂ ਦੀ, ਕਿ ਜੇ ਬੱਚਿਆਂ ਦੇ ਕੋਈ ਥੋੜ੍ਹੀ ਮੋਟੀ ਤਕਲੀਫ ਹੋਈ ਤਾਂ ਉਹਨਾਂ ਦੀ ਹਥੇਲੀ 'ਤੇ ਰੱਖ ਦੇਣੀ ਅਤੇ ਉਹਨੂੰ ਫੱਕੀ ਕਹਿੰਦੇ ਸੀਗੇ। ਕਹਿੰਦੇ ਵੀ ਇਸ ਤਰ੍ਹਾਂ ਪਰਮਾਤਮਾ ਨੇ ਕਹਿੰਦੇ ਸਾਨੂੰ ਆਪਦੇ ਨਾਮ ਦੀ ਜਿਵੇਂ ਫੱਕੀ ਦਿੱਤੀ ਹੈਗੀ ਹੈ, ਕਹਿੰਦੇ ਜਿਸ ਨੂੰ ਵੀ ਦਿੱਤੀ ਹੈ, ਜਿਸ ਨੂੰ ਵੀ ਕਹਿੰਦੇ ਇਹ ਨਾਮ ਰੂਪੀ ਪਰਮਾਤਮਾ ਨੇ ਫੱਕੀ ਦਿੱਤੀ ਹੈ, ਉਹਦੇ ਸਾਰੇ ਜਨਮ ਮਰਨ ਦੇ ਰੋਗ ਘੱਟ ਹੋ ਗਏ ਨੇ। ਨਾਨਕ ਦਾਸ ਕੀਏ ਪ੍ਰਭ ਆਪਣੇ, ਹਰ ਕੀਰਤਨ ਰੰਗ ਮਾਣੇ ਜੀਓ। ਨਾਨਕ ਜੀ ਕਹਿੰਦੇ ਨੇ ਵੀ ਜਿਸ ਨੂੰ ਵੀ ਪਰਮਾਤਮਾ ਨੇ ਆਪਣਾ ਸੇਵਕ ਬਣਾ ਲਿਆ, ਉਹ ਪਰਮਾਤਮਾ ਦੀ ਸਿਫਤ ਸਲਾਹ ਦਾ ਰੰਗ ਮਾਣਦੇ ਨੇ।
ਮਾਝ ਮਹੱਲਾ ਪੰਜਵਾਂ। ਕੀਨੀ ਦਇਆ ਗੋਪਾਲ ਗੁਸਾਈ, ਗੁਰ ਕੇ ਚਰਨ ਵਸੇ ਮਨ ਮਾਹੀ। ਕਹਿੰਦੇ ਜਦੋਂ ਉਸ ਪਰਮਾਤਮਾ ਨੇ, ਮੇਰੇ ਮਾਲਕ ਨੇ ਕਹਿੰਦੇ ਮੇਰੇ ਤੇ ਦਇਆ ਕੀਤੀ, ਤਾਂ ਪਰਮਾਤਮਾ ਦੇ ਕਹਿੰਦੇ ਚਰਨ ਮੇਰੇ ਮਨ ਦੇ ਵਿੱਚ ਵਸ ਗਏ। ਮੇਰਾ ਗੁਰੂ ਦੇ ਚਰਨਾਂ 'ਚ ਪਿਆਰ ਪੈ ਗਿਆ। ਅੰਗੀਕਾਰ ਕੀਆ ਤਿਨ ਕਰਤੈ, ਦੁਖ ਕਾ ਡੇਰਾ ਢਾਹਿਆ ਜੀਉ। ਜਿਹਨੂੰ ਕਹਿੰਦੇ ਪਰਮਾਤਮਾ ਨੇ ਆਪਣਾ ਬਣਾ ਲਿਆ, ਉਹਦਾ ਫਿਰ ਦੁੱਖਾਂ ਦਾ ਅੱਡਾ ਹੀ ਖਤਮ ਕਰ ਦਿੱਤਾ। ਮਨ ਤਨ ਵਸਿਆ ਸੱਚਾ ਸੋਈ, ਬਿਖੜਾ ਥਾਨ ਨ ਦਿਸੈ ਕੋਈ। ਕਹਿੰਦੇ ਜਿਸ ਜੀਵ ਦੇ ਵੀ ਮਨ ਵਿੱਚ ਵੀ ਤੇ ਤਨ ਵਿੱਚ ਵੀ ਉਹ ਪਰਮਾਤਮਾ ਵਸ ਜਾਂਦਾ, ਉਹਦੀ ਯਾਦ ਵਸ ਜਾਂਦੀ ਆ, ਉਹਨੂੰ ਫਿਰ ਕਿਸੇ ਜਗ੍ਹਾ ਤੇ ਵੀ ਕੋਈ ਔਖ ਨਹੀਂ ਦਿਸਦੀ। ਦੂਤ ਦੁਸ਼ਮਣ ਸਭ ਸੱਜਣ ਹੋਏ, ਏਕੋ ਸੁਆਮੀ ਆਹਿਆ ਜੀਉ। ਜਦੋਂ ਕਹਿੰਦੇ ਕਿਸੇ ਜੀਵ ਦਾ ਪਰਮਾਤਮਾ ਨਾਲ ਪਿਆਰ ਪੈ ਜਾਂਦਾ, ਉਹਦੇ ਸਾਰੇ ਦੁਸ਼ਮਣ ਉਹਦੇ ਦੋਸਤ ਬਣ ਜਾਂਦੇ ਨੇ, ਉਹਦੇ ਗਿਆਨ ਇੰਦਰੇ ਉਹਦੇ ਵੱਸ ਵਿੱਚ ਆ ਜਾਂਦੇ ਨੇ। ਜੋ ਕਿਛ ਕਰੇ ਸੋ ਆਪੇ ਆਪੈ, ਬੁੱਧ ਸਿਆਣਪ ਕਿਛੂ ਨ ਜਾਪੈ। ਕਹਿੰਦੇ ਜੋ ਕੁਛ ਵੀ ਜੀਵ ਦੇ ਨਾਲ ਹੋ ਰਿਹਾ, ਉਹ ਇਸ ਕਰਕੇ ਨਹੀਂ ਕਿ ਉਹ ਜੀਵ ਦੀ ਸਿਆਣਪ ਆ ਜਾਂ ਚਤੁਰਾਈ ਆ, ਇਹ ਪਰਮਾਤਮਾ ਹੀ ਕਰਦਾ ਹਰ ਇੱਕ ਜੀਵ ਲਈ। ਆਪਣਿਆਂ ਸੰਤਾਂ ਨੂੰ ਆਪ ਸਹਾਈ, ਪ੍ਰਭ ਭਰਮ ਭੁਲਾਵਾ ਲਾਹਿਆ ਜੀਉ। ਕਹਿੰਦੇ ਪਰਮਾਤਮਾ ਜੀ ਆਪਣੇ ਸੰਤਾਂ ਦੇ, ਆਪਣੇ ਸਾਧਾਂ ਦੇ ਆਪ ਸਹਾਇਕ ਹੁੰਦੇ ਨੇ, ਉਹਨਾਂ ਦੀ ਆਪ ਸਹਾਇਤਾ ਕਰਦੇ ਨੇ ਤੇ ਉਹਨਾਂ ਦੇ ਸਾਰੇ ਭਰਮ ਭੁਲੇਖੇ ਖਤਮ ਹੋ ਜਾਂਦੇ ਨੇ। ਚਰਨ ਕਮਲ ਜਨ ਕਾ ਆਧਾਰੋ, ਆਠ ਪਹਿਰ RAM ਨਾਮ ਵਪਾਰੋ। ਕਹਿੰਦੇ ਜੋ ਜੀਵ ਪਰਮਾਤਮਾ ਦੇ ਨਾਮ ਨੂੰ ਸਿਮਰਦੇ ਨੇ ਤੇ ਉਹਦੇ ਚਰਨਾਂ ਕਮਲਾਂ ਨੂੰ ਆਪਣਾ ਆਸਰਾ ਬਣਾਉਂਦੇ ਨੇ, ਕਹਿੰਦੇ ਉਹ ਹਰ ਵਕਤ, ਕਹਿੰਦੇ ਅੱਠੇ ਪਹਿਰ ਪਰਮਾਤਮਾ ਦੇ ਨਾਮ ਦਾ ਵਪਾਰ ਕਰਦੇ ਨੇ, ਪਰਮਾਤਮਾ ਦੀ ਹੀ ਸਿਫਤ ਸਲਾਹ ਕਰਦੇ ਨੇ ਹਰ ਵਕਤ। ਸਹਿਜ ਆਨੰਦ ਗਾਵੈ ਗੁਣ ਗੋਬਿੰਦ, ਪ੍ਰਭ ਨਾਨਕ ਸਰਬ ਸਮਾਹਿਆ ਜੀਉ।
ਨਾਨਕ ਜੀ ਕਹਿੰਦੇ ਨੇ ਕਿ ਪਰਮਾਤਮਾ ਹਰ ਇੱਕ ਜਗ੍ਹਾ ਤੇ ਹੀ ਸਮਾਇਆ ਹੋਇਆ ਹੈ ਤੇ ਪਰਮਾਤਮਾ ਦੇ ਗੁਣ ਗਾ ਕੇ ਹੀ ਆਤਮਿਕ ਅਡੋਲਤਾ ਮਿਲਦੀ ਹੈ ਤੇ ਆਤਮਿਕ ਆਨੰਦ ਮਿਲਦਾ ਹੈ। ਮਾਝ ਮਹੱਲਾ ਪੰਜਵਾਂ। ਸੋ ਸੱਚ ਮੰਦਰ ਜਿਤ ਸੱਚ ਧਿਆਈਐ, ਸੋ ਹਿਰਦਾ ਸੁਹੇਲਾ ਜਿਤ ਹਰ ਗੁਣ ਗਾਈਐ। ਕਹਿੰਦੇ ਵੀ ਉਹੀ ਜਗ੍ਹਾ ਸੱਚਾ ਮੰਦਰ ਬਣ ਜਾਂਦੀ ਆ ਜਿੱਥੇ ਉਸ ਪਰਮਾਤਮਾ ਨੂੰ ਧਿਆਇਆ ਜਾਂਦਾ, ਜਿੱਥੇ ਉਹਦੀ ਸਿਫਤ ਸਲਾਹ ਕੀਤੀ ਜਾਂਦੀ ਆ। ਕਹਿੰਦੇ ਉਹ ਹਿਰਦਾ ਕਹਿੰਦੇ ਆਨੰਦ ਨਾਲ ਭਰ ਜਾਂਦਾ ਜਿਸ ਹਿਰਦੇ ਵਿੱਚ ਪਰਮਾਤਮਾ ਦੇ ਗੁਣ ਗਾਏ ਜਾਂਦੇ ਨੇ। ਸਾ ਧਰਤ ਸੁਹਾਵੀ ਜਿਤ ਵਸੈ ਹਰ ਜਨ, ਸੱਚੇ ਨਾਮ ਵਿਟੋਂ ਕੁਰਬਾਣੋ ਜੀਓ। ਕਹਿੰਦੇ ਉਹ ਧਰਤੀ ਬੜੀ ਸੁਹਾਣੀ ਬਣ ਜਾਂਦੀ ਆ ਜਿੱਥੇ ਪਰਮਾਤਮਾ ਦੇ ਸੇਵਕ ਰਹਿੰਦੇ ਨੇ, ਜਿਹੜੇ ਪਰਮਾਤਮਾ ਦੇ ਨਾਮ ਤੋਂ ਸਦਾ ਕੁਰਬਾਨ ਜਾਂਦੇ ਨੇ। ਸੱਚ ਵਡਾਈ ਕੀਮ ਨਾ ਪਾਈ। ਉਸ ਪਰਮਾਤਮਾ ਦੀ ਬਜ਼ੁਰਗੀ ਬਹੁਤ ਵੱਡੀ ਆ, ਉਸਦੀ ਵਡਿਆਈ ਸੱਚੀ ਆ, ਪਰ ਉਹਦੀ ਕੀਮਤ ਨਹੀਂ ਪਾਈ ਜਾ ਸਕਦੀ। ਕੁਦਰਤ ਕਰਮ ਨਾ ਕਹਿਣਾ ਜਾਈ। ਨਾ ਹੀ ਪਰਮਾਤਮਾ ਦੀ ਕੁਦਰਤ ਬਿਆਨ ਹੋ ਸਕਦੀ ਹੈ ਤੇ ਨਾ ਹੀ ਪਰਮਾਤਮਾ ਦੀ ਬਖਸ਼ਿਸ਼ ਬਿਆਨ ਹੋ ਸਕਦੀ ਹੈ। ਧਿਆਏ ਧਿਆਏ ਜੀਵੈ ਜਨ ਤੇਰੇ, ਸੱਚ ਸ਼ਬਦ ਮਨ ਮਾਣੋ ਜੀਓ। ਕਹਿੰਦੇ ਵੀ ਤੇਰੇ ਜਿਹੜੇ ਜਨ ਨੇ, ਜਿਹੜੇ ਸੇਵਕ ਨੇ ਪਰਮਾਤਮਾ ਜੀ, ਉਹ ਤੈਨੂੰ ਧਿਆ ਧਿਆ ਕੇ, ਤੇਰਾ ਨਾਮ ਸਿਮਰ ਸਿਮਰ ਕੇ ਆਤਮਿਕ ਜੀਵਨ ਪ੍ਰਾਪਤ ਕਰਦੇ ਨੇ। ਉਹਨਾਂ ਨੂੰ ਤੇਰੇ ਸੱਚੇ ਸ਼ਬਦ ਦੇ ਉੱਤੇ ਮਾਣ ਹੁੰਦਾ, ਤੇਰੇ ਸੱਚੇ ਸ਼ਬਦ ਦਾ ਆਨੰਦ ਮਾਣਦੇ ਨੇ। ਸੱਚ ਸਾਲਾਹਣ ਵਡਭਾਗੀ ਪਾਈਐ, ਗੁਰ ਪ੍ਰਸਾਦੀ ਹਰ ਗੁਣ ਗਾਈਐ। ਕਹਿੰਦੇ ਵੱਡੇ ਭਾਗਾਂ ਦੇ ਨਾਲ ਹੀ ਪਰਮਾਤਮਾ ਦੀ ਕੋਈ ਸਿਫਤ ਸਲਾਹ ਕਰ ਸਕਦਾ ਉਹ ਸੱਚੇ ਪਰਮਾਤਮਾ ਦੀ। ਗੁਰੂ ਦੀ ਕਿਰਪਾ ਦੇ ਨਾਲ ਹੀ ਪਰਮਾਤਮਾ ਦੇ ਗੁਣ ਗਾਏ ਜਾ ਸਕਦੇ ਨੇ। ਰੰਗ ਰਤੇ ਤੇਰੈ ਤੁਧ ਭਾਵੈ, ਸੱਚ ਨਾਮ ਨਿਸਾਣੋ ਜੀਓ। ਕਹਿੰਦੇ ਜਿਹੜੇ ਤੇਰੇ ਪ੍ਰੇਮ ਦੇ ਰੰਗ ਵਿੱਚ ਰੰਗੇ ਨੇ, ਉਹ ਤੈਨੂੰ ਚੰਗੇ ਲੱਗਦੇ ਨੇ। ਉਹਨਾਂ ਕੋਲ ਤੇਰੇ ਸੱਚੇ ਨਾਮ ਦੀ ਰਾਹਦਾਰੀ ਹੁੰਦੀ ਹੈ ਜੀਵਨ ਦੇ ਵਿੱਚ ਖਰਚਣ ਲਈ।
ਸੱਚੇ ਅੰਤ ਨ ਜਾਣੈ ਕੋਈ, ਥਾਨ ਥਨੰਤਰ ਸੱਚਾ ਸੋਈ। ਨਾਨਕ ਸੱਚ ਧਿਆਈਐ ਸਦ ਹੀ, ਅੰਤਰਜਾਮੀ ਜਾਣੋ ਜੀਉ। ਕਹਿੰਦੇ ਉਸ ਸੱਚੇ ਪਰਮਾਤਮਾ ਦਾ ਕੋਈ ਅੰਤ ਨਹੀਂ ਪਾ ਸਕਦਾ। ਹਰ ਇੱਕ ਜਗ੍ਹਾ ਤੇ ਉਹ ਪਰਮਾਤਮਾ ਹੀ ਵਿਆਪਕ ਹੈ। ਨਾਨਕ ਜੀ ਕਹਿੰਦੇ ਨੇ, ਉਹ ਪਰਮਾਤਮਾ ਜੋ ਸਾਡੇ ਦਿਲਾਂ ਦੀਆਂ ਜਾਣਨ ਵਾਲਾ ਹੈ, ਜੋ ਸੁਜਾਨ ਹੈ, ਸਿਆਣਾ ਹੈ, ਸਾਨੂੰ ਹਮੇਸ਼ਾ ਹੀ, ਸਦਾ ਹੀ ਉਸ ਸੱਚੇ ਪਰਮਾਤਮਾ ਨੂੰ ਧਿਆਉਂਦੇ ਰਹਿਣਾ ਚਾਹੀਦਾ ਹੈ। ਮਾਝ ਮਹੱਲਾ ਪੰਜਵਾਂ। ਰੈਣ ਸੁਹਾਵੜੀ ਦਿਨਸ ਸੁਹੇਲਾ, ਜਪ ਅੰਮ੍ਰਿਤ ਨਾਮ ਸੰਤ ਸੰਗ ਮੇਲਾ। ਕਹਿੰਦੇ ਜਿਸ ਜੀਵ ਦਾ ਸੰਤਾਂ ਦੇ ਨਾਲ ਸੰਗ ਬਣ ਜਾਂਦਾ, ਜੋ ਅੰਮ੍ਰਿਤ ਨਾਮ ਜਪਦੇ ਨੇ, ਕਹਿੰਦੇ ਉਹਨਾਂ ਦੀ ਕਹਿੰਦੇ ਰੈਣ ਜੀਵਨ ਰੂਪੀ ਰਾਤ ਵੀ ਸੁਹਾਵਣੀ ਆ ਤੇ ਉਹਨਾਂ ਦਾ ਹਰ ਇੱਕ ਦਿਨ ਵੀ ਕਹਿੰਦੇ ਸੁੱਖਾਂ ਨਾਲ ਭਰ ਜਾਂਦਾ ਹੈ, ਖੁਸ਼ੀਆਂ ਨਾਲ ਭਰ ਜਾਂਦਾ ਹੈ। ਘੜੀ ਮੂਰਤ ਸਿਮਰਤ ਪਲ ਵੰਜੈ, ਜੀਵਨ ਸਫਲ ਤਿਥਾਈ ਜੀਉ। ਕਹਿੰਦੇ ਜਿਹੜੀ ਵੀ ਘੜੀ, ਦੋ ਘੜੀਆਂ, ਪਲ ਪਰਮਾਤਮਾ ਦਾ ਸਿਮਰਨ ਦੇ ਵਿੱਚ ਲੰਘਦੇ ਨੇ, ਕਹਿੰਦੇ ਉਹੀ ਸਫਲੇ ਨੇ, ਉਹੀ ਸਫਲੇ ਪਲ ਨੇ, ਘੜੀਆਂ ਨੇ ਜੋ ਪਰਮਾਤਮਾ ਦੇ ਸਿਮਰਨ ਦੇ ਵਿੱਚ ਲੰਘਦੀਆਂ ਨੇ ਜੀਵਨ ਦੀਆਂ। ਸਿਮਰਤ ਨਾਮ ਦੋਖ ਸਭ ਲਾਥੇ। ਪਰਮਾਤਮਾ ਦਾ ਨਾਮ ਸਿਮਰਨ ਦੇ ਨਾਲ ਸਾਰੇ ਪਾਪ ਉਤਰ ਜਾਂਦੇ ਨੇ। ਅੰਤਰ ਬਾਹਰ ਹਰ ਪ੍ਰਭ ਸਾਥੇ। ਪਰਮਾਤਮਾ ਹਰ ਇੱਕ ਜਗ੍ਹਾ ਤੇ ਹੈ। ਪਰਮਾਤਮਾ ਜੀਵ ਦੇ ਅੰਦਰ ਵੀ ਤੇ ਜੀਵ ਦੇ ਬਾਹਰ ਵੀ, ਹਰ ਇੱਕ ਜਗ੍ਹਾ ਤੇ ਪਰਮਾਤਮਾ ਨਾਲ ਹੀ ਹੈ। ਭੈ ਭਉ ਭਰਮ ਖੋਇਆ, ਗੁਰ ਪੂਰੈ ਦੇਖਾ ਸਭਨੀ ਜਾਈ ਜੀਉ। ਕਹਿੰਦੇ ਜਦੋਂ ਜੀਵ ਨੂੰ ਪਰਮਾਤਮਾ ਦਾ ਕਹਿੰਦੇ ਡਰ ਹੋ ਗਿਆ, ਤਾਂ ਫਿਰ ਗੁਰੂ ਨੇ ਉਸ ਜੀਵ ਦਾ ਸੰਸਾਰ ਵਾਲਾ ਕਹਿੰਦੇ ਸਾਰਾ ਡਰ ਖਤਮ ਕਰ ਦਿੱਤਾ। ਕਹਿੰਦੇ ਹਰ ਇੱਕ ਜਗ੍ਹਾ ਤੇ ਪਰਮਾਤਮਾ ਹੀ ਫਿਰ ਨਜ਼ਰ ਆਉਂਦਾ।
ਜਦੋਂ ਜੀਵ ਨੂੰ ਪਰਮਾਤਮਾ ਦਾ, ਜਿਹੜਾ ਕਹਿੰਦੇ ਨੇ, ਨਿਰਮਲ ਭਾਵ ਹੋ ਗਿਆ, ਫਿਰ ਉਹਨੂੰ ਜਿਹੜਾ ਸੰਸਾਰ ਰੂਪੀ ਸਾਰਾ ਡਰ, ਉਹ ਗੁਰੂ ਨੇ ਉਹਨਾਂ ਦਾ ਖਤਮ ਕਰ ਦਿੱਤਾ ਤੇ ਉਹ ਸਾਰੀ ਜਗ੍ਹਾ ਤੇ ਪਰਮਾਤਮਾ ਨੂੰ ਹੀ ਦੇਖਦਾ ਜੀਵ। ਪ੍ਰਭ ਸਮਰੱਥ ਵੱਡ ਊਚ ਅਪਾਰਾ, ਨੌ ਨਿਧ ਨਾਮ ਭਰੇ ਭੰਡਾਰਾ। ਕਹਿੰਦੇ ਇਹ ਪਰਮਾਤਮਾ ਸਭ ਤੋਂ ਕਹਿੰਦੇ ਉੱਚਾ, ਬੇਅੰਤ ਸੁਆਮੀ, ਸਮਰੱਥ ਸਭ ਕੁਝ ਕਰਨ ਦੇ ਹੈ, ਅਪਾਰਾ, ਜਿਹਦਾ ਕੋਈ ਪਾਰ ਨਹੀਂ ਪਾਇਆ ਜਾ ਸਕਦਾ, ਬੇਅੰਤ ਸੁਆਮੀ, ਉੱਚਾ ਸੁਆਮੀ। ਕਹਿੰਦੇ ਉਹਦੇ ਜਿਹੜੇ ਭੰਡਾਰੇ ਨੇ, ਉਹ ਨਾਮ ਸੰਸਾਰ ਦੇ ਨੌ ਨਿਧੀਆਂ ਨਾਲ ਭਰੇ ਨੇ, ਨਾਮ ਨਾਲ ਭਰੇ ਨੇ। ਜਿਹੜਾ ਨਾਮ ਆ, ਉਹਨੂੰ ਸੰਸਾਰ ਦੀਆਂ ਨੌ ਨਿਧੀਆਂ ਕਿਹਾ ਗਿਆ। ਤੇ ਪਰਮਾਤਮਾ ਦੇ ਜਿਹੜੇ ਖਜ਼ਾਨੇ ਨੇ, ਇਸ ਨੌ ਨਿਧੀਆਂ ਦੇ ਨਾਮ ਨਾਲ ਭਰੇ ਪਏ ਨੇ, ਉਹਨਾਂ ਦਾ ਕੋਈ ਅੰਤ ਨਹੀਂ ਗਾ। ਆਦ ਅੰਤ ਮਧ ਪ੍ਰਭ ਸੋਈ, ਦੂਜਾ ਲਵੈ ਨ ਲਾਈ ਜੀਉ। ਕਹਿੰਦੇ ਸੰਸਾਰ ਦੇ ਸ਼ੁਰੂ ਵਿੱਚ ਵੀ, ਸ੍ਰਿਸ਼ਟੀ ਦੇ, ਤੇ ਹੁਣ ਵੀ, ਤੇ ਅੰਤ ਤੇ ਵੀ ਉਹ ਪਰਮਾਤਮਾ ਹੀ ਹੈ ਹਰ ਇੱਕ ਜਗ੍ਹਾ ਤੇ। ਉਹਦੇ ਬਰਾਬਰ ਦਾ ਕੋਈ ਹੋਰ ਹੈ ਨਹੀਂ ਗਾ। ਪਰਮਾਤਮਾ ਦਾ ਕੋਈ ਸਾਨੀ ਨਹੀਂ ਹੈਗਾ, ਉਹਦੇ ਬਰਾਬਰ ਦਾ ਕੋਈ ਹੈ ਨਹੀਂ ਗਾ। ਕਰ ਕਿਰਪਾ ਮੇਰੇ ਦੀਨ ਦਿਆਲਾ, ਜਾਚਕ ਜਾਚੈ ਸਾਦ ਰਵਾਲਾ। ਦੇਹ ਦਾਨ ਨਾਨਕ ਜਨ ਮੰਗੈ, ਸਦਾ ਸਦਾ ਹਰ ਧਿਆਈ ਜੀਉ। ਕਹਿੰਦੇ, ਹੇ ਦੀਨਾਂ ਦੇ ਦਿਆਲ ਪ੍ਰਭੂ ਜੀ, ਮੇਰੇ ਤੇ ਕਿਰਪਾ ਕਰੋ, ਮੈਨੂੰ ਆਪਦੇ ਕਹਿੰਦੇ ਗੁਰੂ ਦੀ ਚਰਨ ਧੂੜ ਦਿਓ। ਕਹਿੰਦੇ ਮੈਂ ਮੰਗਤਾ ਤੇਰੇ ਗੁਰੂਆਂ ਦੇ, ਤੇਰੇ ਸਾਧਾਂ ਦੇ ਚਰਨਾਂ ਦੀ ਧੂੜ ਮੰਗਦਾ ਹਾਂ। ਕਹਿੰਦੇ ਨਾਨਕ ਜੀ ਕਹਿੰਦੇ, ਮੈਨੂੰ ਵੀ ਕਹਿੰਦੇ, ਮੈਂ ਕਹਿੰਦੇ ਤੇਰਾ ਦਾਸ ਇਹ ਮੰਗਦਾ ਕਿ ਮੇਰੇ ਤੇ ਇਹ ਦਾਨ ਮੈਨੂੰ ਦੇ ਕਿਰਪਾ ਦੇ ਕਰਕੇ ਕਿ ਮੈਂ ਸਦਾ ਸਦਾ ਤੇਰਾ ਨਾਮ ਧਿਆਉਂਦਾ ਰਹਾਂ। ਕਹਿੰਦੇ ਇਹ ਦਾਨ ਮੈਨੂੰ ਵੀ ਮਿਲ ਜੇ ਕਿ ਮੈਂ ਸਦਾ ਸਦਾ ਤੇਰਾ ਨਾਮ ਧਿਆਉਂਦਾ ਰਹਾਂ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਹੋਈਆਂ ਗਲਤੀਆਂ, ਭੁੱਲਾਂ ਚੁੱਕਾਂ ਦੀ ਮੁਆਫੀ ਦਿਓ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਸਾਂਝ ਪਾਉਂਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਹੋਈਆਂ ਨੇ ਜੀ। ਆਪ ਦੀ ਅਣਜਾਣ ਬੱਚੀ ਨੂੰ ਬਖਸ਼ ਦਿਓ, ਬਖਸ਼ ਦਿਓ ਸੱਚੇ ਪਿਤਾ ਜੀ, ਅੱਗੇ ਤੋਂ ਸੁਮੱਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ।